ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿਮ ਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ, ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬੱਸ ਸਟੈਂਡ ਵਾਲੀ ਸਾਈਡ ਨੂੰ ਮੁੜਨਾ ਸੀ। ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗੇ ਸੀ, ਇਹਦੇ ਕੋਲ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆ ਡਿੱਗਿਆ। ਆਪਾਂ ਤਿੰਨ ਜਾਣੇ ਸਵਾਰ ਸੀ।
ਸਾਰੇ ਠੀਕ ਠਾਕ?
ਹਾਂ, ਸਾਰੇ ਠੀਕ ਠਾਕ ਨੇ, ਸਾਰਾ ਬਚਾਅ ਹੀ ਹੋ ਗਿਆ ਜੀ।
ਮੇਰਾ ਨਾਮ ਸਤਵਿੰਦਰ ਮਸੀਹ ਹੈ ਜੀ। ਬੱਬਰੀ ਨਾਕੇ ਤੇ ਮੈਂ ਤੈਨਾਤ ਹਾਂ। ਬੱਬਰੀ ਨਾਕੇ ਤੇ ਮੈਂ ਖੜਾ ਸੀ ਜਦੋਂ ਆ ਕੇ ਤੇ ਕਰੀਬ 8:35 ਮਿੰਟ ਤੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਸ, ਉਹਦੇ ਪਿੱਛੇ ਟਰੱਕ ਆ ਰਿਹਾ ਸੀ। ਜਦੋਂ ਇਹ ਨਾਕੇ ਦੇ ਤੇ ਉਹ ਮੋੜ ਕੱਟਣ ਲੱਗਾ ਟਰੱਕ ਵਾਲਾ, ਜਿਹੜੀ ਗੱਡੀ ਗਾੜੀ ਕਰੂਸ ਸੀ ਉਹ ਗਾੜੀ ਹੌਲੀ ਹੋ ਗਈ, ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ, ਉਹ ਪਠਾਨਕੋਟ ਮੋੜਨ ਲੱਗਾ, ਅਚਾਨਕ ਪਲਟ ਗਿਆ।
ਕੋਈ ਸਰ ਜਾਨੀ ਮਾਲੀ ਦਾ ਨੁਕਸਾਨ ਹੋਇਆ ਕੋਈ?
ਨਹੀਂ, ਬਚਾਅ ਹੋ ਗਿਆ। ਟਰੱਕ ਵਾਲੇ ਸੱਟ ਲੱਗੀ, ਸੱਟ ਲੱਗੀ ਆ, ਉਹ ਦਾਖਲ ਕਰਾਇਆ ਗਿਆ ਹਸਪਤਾਲ। ਤਿੰਨ ਨੌਜਵਾਨ ਕਾਰ 'ਚ ਖੜੇ ਵਿੱਚ ਹੀ ਤੇ ਤਿੰਨ ਹੀ ਟਰੱਕ 'ਚ ਸੀ। ਬਿਲਕੁਲ ਤਿੰਨੇ ਸਹੀ ਸਭ। ਆਈਓ ਸਾਹਿਬ ਆ ਗਏ ਨੇ, ਅਗਲੀ ਕਾਨੂੰਨੀ ਕਾਰਵਾਈ ਕਰਨਗੇ ਜੋ ਕਰਨਗੇ।
ਮੇਰਾ ਨਾਮ ਰਣਜੀਤ ਸਿੰਘ ਹੈ ਤੇ ਆਪਾਂ ਜਿਮ ਤੋਂ ਆਉਂਦੇ ਬਟਾਲੇ ਵਾਲੀ ਸਾਈਡ ਤੋਂ, ਤੇ ਆਪਾਂ ਇੱਥੋਂ ਟਰਨ ਲੈ ਕੇ ਆਪਣੇ ਬੱਸ ਸਟੈਂਡ ਵਾਲੀ ਸਾਈਡ ਨੂੰ ਮੁੜਨਾ ਸੀ। ਮਗਰੋਂ ਟਰੱਕ ਬੜੀ ਤੇਜ਼ ਆਇਆ ਤੇ ਇੱਥੇ ਬੈਰੀਕੇਡ ਲੱਗੇ ਸੀ, ਇਹਦੇ ਕੋਲ ਆਪਣਾ ਆਪ ਕੰਟਰੋਲ ਨਹੀਂ ਹੋਇਆ ਤੇ ਸਾਡੀ ਗੱਡੀ ਦੇ ਉੱਤੇ ਆ ਡਿੱਗਿਆ। ਆਪਾਂ ਤਿੰਨ ਜਾਣੇ ਸਵਾਰ ਸੀ।
ਸਾਰੇ ਠੀਕ ਠਾਕ?
ਹਾਂ, ਸਾਰੇ ਠੀਕ ਠਾਕ ਨੇ, ਸਾਰਾ ਬਚਾਅ ਹੀ ਹੋ ਗਿਆ ਜੀ।
ਮੇਰਾ ਨਾਮ ਸਤਵਿੰਦਰ ਮਸੀਹ ਹੈ ਜੀ, ਬੱਬਰੀ ਨਾਕੇ ਤੇ ਮੈਂ ਤੈਨਾਤ ਹਾਂ। ਬੱਬਰੀ ਨਾਕੇ ਤੇ ਮੈਂ ਖੜਾ ਸੀ ਜਦੋਂ ਆ ਕੇ ਤੇ ਕਰੀਬ 8:35 ਮਿੰਟ ਤੇ ਅੱਗੇ ਗੱਡੀ ਆ ਰਹੀ ਸੀ ਐਸ ਕਰੂਸ, ਉਹਦੇ ਪਿੱਛੇ ਟਰੱਕ ਆ ਰਿਹਾ ਸੀ। ਜਦੋਂ ਇਹ ਨਾਕੇ ਦੇ ਤੇ ਉਹ ਮੋੜ ਕੱਢਣ ਲੱਗਾ ਟਰੱਕ ਵਾਲਾ, ਜਿਹੜੀ ਗੱਡੀ ਗਾੜੀ ਕਰੂਸ ਸੀ ਉਹ ਗਾੜੀ ਹੌਲੀ ਹੋ ਗਈ, ਟਰੱਕ ਵਾਲੇ ਕੋਲ ਕੰਟਰੋਲ ਨਹੀਂ ਹੋਇਆ, ਉਹ ਪਠਾਨਕੋਟ ਮੋੜ ਲੱਗਾ, ਅਚਾਨਕ ਪਲਟ ਗਿਆ।
ਕੋਈ ਸਰ ਜਾਨੀ ਮਾਲੀ ਦਾ ਨੁਕਸਾਨ ਹੋਇਆ ਕੋਈ?
ਨਹੀਂ, ਬਚਾਅ ਹੋ ਗਿਆ ਹੈ। ਟਰੱਕ ਵਾਲੇ ਸੱਟ ਲੱਗੀ, ਸੱਟ ਲੱਗੀ ਆ, ਉਹ ਦਾਖਲ ਕਰਾਇਆ ਗਿਆ ਹਸਪਤਾਲ। ਤਿੰਨ ਨੌਜਵਾਨ ਕਾਰ 'ਚ ਖੜੇ ਵਿੱਚ ਹੀ ਤੇ ਤਿੰਨ ਹੀ ਟਰੱਕ 'ਚ ਸੀ। ਬਿਲਕੁਲ ਤਿੰਨੇ ਸਹੀ ਸਭ। ਆਈਓ ਸਾਹਿਬ ਆ ਗਏ ਨੇ, ਅਗਲੀ ਕਾਨੂੰਨੀ ਕੋਈ ਕਰਨੀ ਜੋ ਕਰਨੀ।